ਨਮਸਕਾਰ ਜੀ, ਮੈਂ ਰਣਧੀਰ ਸਿੰਘ ਨਾਭਾ, ਤੁਸੀਂ ਦੇਖ ਰਹੇ ਹੋ DDS News channel ਤੇ ਅੱਜ ਸਾਡੇ ਨਾਲ ਮੌਜੂਦ ਨੇ ਸਰਿੰਦਰਪਾਲ ਸ਼ਰਮਾ ਜੀ, ਇੰਪਰੂਵਮੈਂਟ ਟਰੱਸਟ ਦੇ ਚੇਅਰਮੈਨ ਨਾਭਾ ਦੇ। ਤੇ ਕੱਲ੍ਹ ਨੂੰ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨਾਭਾ ਦੇ ਵਿੱਚ ਆ ਰਹੇ ਨੇ ਤੇ ਉਹ ਕਿੰਨੇ ਵਜੇ ਆਉਣਾ ਹੈ, ਕਿੱਥੇ ਤੱਕ ਉਹਨਾਂ ਦਾ ਰੋਡ ਸ਼ੋਅ ਹੈ, ਸਾਡੇ ਨਾਲ ਸਰਿੰਦਰਪਾਲ ਸ਼ਰਮਾ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਵਾਂਗੇ, ਦੱਸਾਂਗੇ ਵੀ ਕਿੰਨੇ ਵਜੇ ਦਾ ਰੋਡ ਸ਼ੋਅ ਹੈ, ਜਿਵੇਂ 4 ਵਜੇ ਦਾ ਟਾਈਮ ਹੈ ਜਾਂ 4:30 ਵਜੇ ਦਾ ਟਾਈਮ ਹੈ, ਸਾਰਾ ਉਹ ਦੱਸਣਗੇ। ਸੁਰਿੰਦਰਪਾਲ ਸ਼ਰਮਾ, ਨਮਸਕਾਰ ਜੀ।
ਨਮਸਕਾਰ ਸਰ।
ਸ਼ਰਮਾ ਜੀ, ਵੋਟਾਂ ਬਹੁਤ ਨੇੜੇ ਆ ਗਈਆਂ, ਦਿਨ ਥੋੜ੍ਹੇ ਰਹਿ ਗਏ ਤੇ ਚੋਣ ਪ੍ਰਚਾਰ ਵੀ ਅੱਜ ਤੋਂ ਮੈਨੂੰ ਲੱਗਦਾ ਬੰਦ ਹੋ ਚੁੱਕਿਆ ਤੇ ਕੀ ਕਹਿਣਾ ਚਾਹੁੰਦੇ, ਮੁੱਖ ਮੰਤਰੀ ਸਾਹਿਬ ਕੱਲ੍ਹ ਨੂੰ ਨਾਭੇ ਆ ਰਹੇ ਨੇ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਨਿਊਜ਼ ਚੈਨਲ ਦਾ ਧੰਨਵਾਦ ਕਰਦਾ ਕਿ ਤੁਸੀਂ ਇਸ ਬਾਰੇ ਜਿਹੜਾ ਇੱਥੇ ਆ ਕੇ ਸਾਡੇ ਨਾਲ ਗੱਲਬਾਤ ਕੀਤੀ।
ਠੀਕ ਹੈ।
ਤੇ ਦੂਜੀ ਜਿਹੜੀ ਗੱਲ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਜੋ ਸਾਡੇ ਸੀਐਮ ਪੰਜਾਬ ਨੇ, ਉਹਨਾਂ ਨੇ ਕੱਲ੍ਹ 4 ਵਜੇ ਜਿਹੜਾ ਨਾਭੇ ਆਉਣਾ ਹੈ, ਜਿਹੜਾ ਉੱਥੇ ਬਾਅਦ ਉਹਨਾਂ ਨੇ ਇੱਥੇ ਇੱਕ ਰੋਡ ਸ਼ੋਅ ਹੋ ਰਿਹਾ, ਬਹੁਤ ਵੱਡਾ ਇਕੱਠ ਹੋਣ ਜਾ ਰਿਹਾ ਨਾਭੇ 'ਚ।
ਠੀਕ ਹੈ।
ਔਰ ਤੁਸੀਂ ਹੈਰਾਨ ਮੰਨੋਗੇ, ਅਸੀਂ ਸਵੇਰ ਦੇ ਪਿੰਡਾਂ 'ਚ ਹੋਰ ਜਿਹੜੇ ਆ ਦੋ ਦਿਨਾਂ ਤੋਂ ਅਸੀਂ ਜਿਹੜਾ ਇਹਦੇ ਤੇ ਮਿਹਨਤ ਕਰ ਰਹੇ ਹਾਂ ਔਰ ਲੋਕਾਂ ਨਾਲ ਸੰਪਰਕ ਆ ਜੀ, ਲੋਕਾਂ 'ਚ ਬਹੁਤ ਵੱਡਾ ਉਤਸ਼ਾਹ ਪਾਇਆ ਜਾ ਰਿਹਾ। ਔਰ ਜਿੰਨੇ ਵੀ ਸਾਡੇ ਵਲੰਟੀਅਰਸ ਤੋਂ ਇਲਾਵਾ ਜੋ ਹੋਰ ਵੀ ਖਾਸ ਕਰ ਪੰਜਾਬੀ ਆ, ਨਾਭੇ ਦੇ ਪਿੰਡਾਂ ਦੇ ਨੇ ਔਰ ਸਾਡੇ ਨੌਜਵਾਨ ਪੀੜ੍ਹੀ ਔਰ ਇੱਥੇ ਔਰਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜਾ ਇੱਥੇ ਇਕੱਠਾ ਹੋਣਗੀਆਂ।
ਠੀਕ ਹੈ।
ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਜਿਹੜਾ ਸਵਾਗਤ ਲਈ ਪੱਬਾਂ ਭਾਰ ਆ ਅੱਜ ਨਾਭਾ।
ਠੀਕ ਹੈ।
ਔਰ ਇਹਦਾ ਜਿਹੜਾ ਪ੍ਰਤੀਕ ਹੈ ਤੁਸੀਂ ਕੱਲ੍ਹ ਨੂੰ ਦੇਖੋਗੇ ਆਪਣੇ ਆਪ।
ਠੀਕ ਹੈ।
ਔਰ ਖਾਸ ਕਰ ਇਹ ਉਹ ਪਹਿਲਾ ਮੁੱਖ ਮੰਤਰੀ ਆ ਜਿਹਨੇ ਅੱਜ ਜਿਹੜਾ ਪੰਜਾਬ ਨੂੰ ਰੰਗਲਾ ਬਣਾਉਣ ਦਾ ਇੱਕ ਸੁਪਨਾ ਲਿਆ, ਚਾਹੇ ਬਿਜਲੀ ਦੇ ਖੇਤਰ 'ਚ ਆ, ਚਾਹੇ ਸਾਡੀ ਖੇਤੀ ਦੇ ਖੇਤਰ 'ਚ ਆ, ਚਾਹੇ ਸਾਡੇ ਜਿਹੜੇ ਹੋਰ ਵੀ ਜਿਹੜੇ ਖੇਤਰ ਨੇ, ਟੋਲ ਪਲਾਜ਼ਾ ਬੰਦ ਹੋਏ ਨੇ।
ਠੀਕ ਹੈ।
ਔਰ ਖਾਸ ਕਰ ਜਿਹੜੇ ਸਾਡੇ ਇੱਥੇ ਪੰਜਾਬੀ ਨੇ, ਉਹਨਾਂ ਨੂੰ ਉਹ ਸਹੂਲਤਾਂ ਮਿਲੀਆਂ ਜਿਹੜੀਆਂ ਪਿਛਲੇ 70 ਸਾਲ ਤੋਂ ਨਹੀਂ ਮਿਲੀਆਂ। ਤਾਂ ਲੋਕਾਂ ਦਾ ਉਹਨਾਂ ਪ੍ਰਤੀ ਇੱਕ ਜਿੱਥੇ ਇੱਕ ਸਾਨੂੰ ਨਾਭੇ ਨੂੰ ਮਾਣ ਵਾਲੀ ਗੱਲ ਆ, ਮਾਣ ਵਾਲੀ ਗੱਲ ਦੇ ਨਾਲ ਨਾਲ ਇੱਕ ਉਤਸ਼ਾਹ ਵੀ ਆ
ਠੀਕ ਹੈ। ਜੀ, ਮੁੱਖ ਮੰਤਰੀ ਸਾਹਿਬ ਆ ਰਹੇ।
ਕਿ ਸਾਰੇ ਜਿਹੜੇ ਆਪਣੇ ਜਿਹੜਾ ਇੱਕ ਲੀਡਰ
ਇੱਕ ਮੁੱਖ ਮੰਤਰੀ ਸਾਹਿਬ ਗੱਲ ਕਹਿੰਦੇ ਨੇ, ਕਹਿੰਦੇ ਵੀ ਐਤਕੀਂ 13-0 ਕਰ ਦੇਣੇ।
ਦੇਖੋ ਜੀ, ਬਿਲਕੁਲ ਅਸੀਂ ਨਾਅਰਾ ਕਿ ਜਿਹੜਾ ਬਿਜਲੀ ਦਾ ਬਿੱਲ ਜ਼ੀਰੋ।
ਠੀਕ ਹੈ।
ਔਰ ਪੰਜਾਬ 13-0।
13।
ਹਾਂ, ਨਾਅਰਾ ਜੀ ਇਹ ਬਿਲਕੁਲ ਲੋਕਾਂ ਨੇ ਜਿਹੜਾ ਆਮ ਚ ਪਪੂਲਰ ਹੋ ਰਿਹਾ ਹੈ। ਅੱਜ ਅਸੀਂ ਬਿਜਲੀ ਦੇ ਖੇਤਰ 'ਚ ਪੈਰਾਂ 'ਚ ਖੜ੍ਹੇ ਹਾਂ।
ਠੀਕ ਹੈ ਜੀ।
ਔਰ ਆਉਣ ਵਾਲੇ ਸਮੇਂ 'ਚ ਜੋ ਸਾਡੀਆਂ ਮਹਿਲਾਵਾਂ ਪ੍ਰਤੀ ਜੋ ਵੀ ਸਾਡੀ ਯੋਜਨਾਵਾਂ, ਉਹਨਾਂ ਬਾਰੇ ਵੀ ਦੱਸਾਂਗੇ।
ਠੀਕ ਹੈ ਜੀ। ਠੀਕ ਹੈ।
ਔਰ ਪੰਜਾਬ ਆਉਣ ਵਾਲੇ ਸਮਿਆਂ 'ਚ ਚਾਹੇ ਪੜ੍ਹਾਈ ਦੇ ਖੇਤਰ 'ਚ, ਚਾਹੇ ਸਿਹਤ ਦੇ ਖੇਤਰ 'ਚ ਜਿਹੜੀਆਂ ਮੱਲਾਂ ਮਾਰੀਆਂ ਨੇ, ਉਹ ਲੋਕਾਂ ਨਾਲ ਰੂਬਰੂ ਹੋ ਕੇ ਉਹਨਾਂ ਨੂੰ ਇੱਕ ਹੀ ਗੱਲ ਦੱਸੀ ਆ।
ਠੀਕ ਹੈ। ਇੱਕ ਹੋਰ ਅੱਜ ਮੈਂ ਸੁਬਾਹ ਸੁਣ ਰਿਹਾ ਸੀ ਭਗਵੰਤ ਮਾਨ ਜੀ ਦੀ ਗੱਲ, ਮੁੱਖ ਮੰਤਰੀ ਪੰਜਾਬ ਜੀ ਦੀ, ਉਹ ਕਹਿੰਦੇ ਵੀ ਇਹ ਤੇ 1 ਤਰੀਕ, 4 ਤਰੀਕ ਤੋਂ ਬਾਅਦ ਸਾਰੀਆਂ ਪਾਰਟੀਆਂ ਇਹ ਸੋਚਣਗੇ। ਉਹ ਮਤਲਬ ਮੈਂ ਸੁਣਿਆ ਵੀ ਕੀ ਕਹਿੰਦੇ ਨੇ, ਵੀ ਇਹ ਕੀ ਕਹਿੰਦੇ ਨੇ, 2 ਸਾਲ ਮੰਥਨ ਕਰਨਗੇ ਵੀ ਸਾਤੋਂ ਗਲਤੀ ਕਿੱਥੇ ਰਹਿ ਗਈ। ਇਹ ਕਲੀਅਰ ਹੈ ਇਹ ਕਿਸ ਤਰ੍ਹਾਂ?
ਇਹ ਦੇਖੋ ਜੀ, ਬਿਲਕੁਲ ਇੱਕ ਗੱਲ ਤਾਂ ਸਾਫ਼ ਆ। ਮੇਰੇ ਖਿਆਲ 'ਚ ਤੁਸੀਂ ਪਿਛਲੇ ਜਿਹੜੀਆਂ ਸਾਡੀਆਂ ਰਵਾਇਤੀ ਪਾਰਟੀਆਂ ਨੇ, ਰਵਾਇਤੀ ਪਾਰਟੀਆਂ ਦਾ ਜਿਹੜਾ ਹਾਲ ਆ, ਉਹਨਾਂ ਨੇ ਲੋਕਾਂ ਪ੍ਰਤੀ ਤੇ ਆਮ ਆਦਮੀ ਜਿਹੜੀ ਖਾਸ ਕਰ ਸਾਡਾ ਮਿਡਲਮੈਨ ਆ, ਉਹਦੇ ਨਾਲ ਸਾਡੀ ਕਿਸਾਨੀ ਆ ਜਿਹੜੀ, ਉਹ ਹਮੇਸ਼ਾ ਧੋਖਾ ਹੀ ਕੀਤਾ ਹੈ।
ਠੀਕ ਹੈ ਜੀ। ਠੀਕ ਹੈ।
ਕੋਈ ਵੀ ਪਾਰਟੀ ਆ, ਚਾਹੇ ਕੋਈ 15 ਲੱਖ ਕਹਿ ਦਿਓ, ਮਹਿੰਗਾਈ ਦਾ ਦੇਖੋ ਯੁੱਗ ਆ, ਸਿਲੰਡਰ ਦੇ ਰੇਟਸ ਔਰ ਡੀਜ਼ਲ ਪੈਟਰੋਲ ਦੇ ਰੇਟਸ ਔਰ ਸਾਡੀਆਂ ਜਿਹੜੀਆਂ ਰੋਜ਼ਾਨਾ
ਇੱਕ ਥੋੜੀ ਪਾਰਟੀ ਦਾ ਵਾਅਦਾ ਸੀ 1000 ਰੁਪਈਆ।
ਹਾਂ।
ਉਹ ਕਾਫੀ ਮੀਡੀਆ 'ਚ ਉੱਪਰ ਉੱਠ ਰਿਹਾ।
ਹਾਂ, ਤੇ ਦੇਖੋ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਉਹਨਾਂ ਦਾ ਜਵਾਬ ਵੀ ਦਿੱਤਾ। ਅਸੀਂ ਬੜੀ ਜਲਦੀ ਹੀ ਜਿਹੜਾ ਅਸੀਂ ਜਿਵੇਂ ਸਿਸਟਮ ਬਣਾਇਆ ਪਾਰਟੀ ਨੇ, ਉਹ ਸਾਡਾ ਸਿਸਟਮ ਪੂਰਾ ਹੋਣ ਜਾ ਰਿਹਾ। ਮੈਂ ਤੁਹਾਨੂੰ ਬਰੀਫ 'ਚ ਹੀ ਗੱਲ ਦੱਸਾਂ ਕਿ ਆਉਣ ਵਾਲੇ ਸਮੇਂ 'ਚ ਵੱਡੇ ਜਿਹੜੇ ਅਸੀਂ 17-18 ਲੱਖ ਸਾਡੇ ਟਿਊਬਵੈਲਸ ਨੇ, ਇਹ ਜਦੋਂ ਵੀ ਸਾਡਾ ਨਹਿਰੀ ਪਾਣੀ ਮਿਲਿਆ, ਇਹ ਬੰਦ ਹੋ ਜਾਣਗੇ।
ਠੀਕ ਹੈ ਜੀ।
ਸਾਡੇ ਲਵੇ ਤਕਰੀਬਨ 5500 ਕਰੋੜ ਰੁਪਇਆ ਬਚੂਗਾ। ਜਿਹੜਾ ਬਚੂਗਾ, ਅਸੀਂ ਉਹ ਲੋਕਾਂ ਦੀ ਭਲਾਈ ਲਈ ਲਾਉਣਾ ਹੈ।
ਮਤਲਬ ਹਜ਼ਾਰ, ਸਿੱਧੀ ਗੱਲ ਹੈ ਵੀ 1000 ਰੁਪਇਆ ਉੱਧਰੋਂ ਆਉਣਾ।
ਹਾਂ, ਸਿੱਧੀ। ਅਸੀਂ ਮਹਿਲਾਂ ਦੀ
ਤੇ ਕਿਤੇ ਕਿਵੇਂ ਜੁਮਲਾ ਤਾਂ ਨਹੀਂ ਹੈਗਾ ਜਿਵੇਂ ਬੀਜੇਪੀ ਛੱਡ ਗਈ, ਹੁਣ ਕਾਂਗਰਸ ਕਹੀ ਜਾਂਦੀ ਹੈ ਜੀ ਅਸੀਂ ਲੱਖ ਰੁਪਇਆ ਸਾਲ ਦਾ ਹਰੇਕ ਗਰੀਬ ਪਰਿਵਾਰ, ਪਰ ਉਹ 'ਚ ਗਰੀਬ ਪਰਿਵਾਰ ਮੈਂਸ਼ਨ ਨਹੀਂ ਕੀਤਾ ਹੋਇਆ ਵੀ ਕਿਹੜੀ ਕਿੱਥੇ ਤੱਕ ਉਹ ਗਰੀਬ ਗਿਣਦੇ ਨੇ।
ਦੇਖੋ ਜੀ, ਦੇਖੋ ਜੀ,
8800 ਰੁਪਏ ਮਹੀਨਾ ਬਣਦਾ।
ਜਿਹੜੀ ਅਸੀਂ ਲੋਕਾਂ ਨਾਲ ਵਾਅਦੇ ਕੀਤੇ ਨੇ, ਪਹਿਲਾ ਬਿਜਲੀ ਦਾ ਵਾਅਦਾ ਸੀ 600 ਯੂਨਿਟ ਮਿਲ ਰਿਹਾ।
ਠੀਕ ਹੈ।
ਦੂਜੀ ਅਸੀਂ ਲੋਕਾਂ ਨਾਲ ਸਿਹਤ ਦਾ ਵਾਅਦਾ ਕੀਤਾ ਸੀ।
ਠੀਕ ਹੈ।
ਅੱਜ ਜਿਹੜੀ ਆ ਸਿਹਤ ਤੁਸੀਂ ਨਵੇਂ ਦੇਖੋ, 850 ਦੇ ਕਰੀਬ ਆਮ ਆਦਮੀ ਕਲੀਨਿਕ ਆ ਗਏ ਔਰ ਸਾਡੇ ਹਸਪਤਾਲਾਂ ਦੀ ਜਿਹੜੀ ਆ ਉਹ ਜਿਹੜੀ ਇੰਨੀ ਕਾਰਜਸ਼ੈਲੀ ਜਿਹੜੀ ਵਧੀਆ ਹੋ ਰਹੀ ਹੈ, ਉਹਦੇ ਨਾਲ ਸਾਡੇ ਸਕੂਲਸ ਖੁੱਲ੍ਹ ਰਹੇ ਨੇ, ਐਨੀਮਲ ਸਕੂਲਸ ਨੇ ਉਹਦੇ ਖੁੱਲ੍ਹੇ ਨੇ। ਸਿਹਤ ਦੀ ਜਿਹੜੀ ਉਹਦੇ ਨਾਲ ਨਾਲ ਜਿਹੜਾ ਅਸੀਂ ਪਾਣੀ ਪੰਜਾਬ ਦਾ ਬਚਾਉਣਾ ਹੈ, ਜਿਹੜਾ ਪੰਜਾਬ ਆ ਉਹ ਨਾ ਹੀ ਪਾਣੀ ਕਰਕੇ ਪੰਜਾਂ ਪਾਣੀਆਂ ਦੀ ਧਰਤੀ ਆ। ਜੇ ਪਾਣੀ ਨਾ ਰਿਹਾ ਤਾਂ ਪੰਜਾਬ ਦਾ ਹੋਂਦ ਹੀ ਖਤਰੇ 'ਚ ਆ। ਅੱਜ ਉਹਦੇ ਵੱਲ ਜਿਹੜੀ ਆ
ਕਈ ਵਾਰ ਇਹ ਵੀ ਕਹਿੰਦੇ ਨੇ, ਕਹਿੰਦੇ ਇਹ ਦਿੱਲੀ ਨੂੰ ਪਾਣੀ ਲੈ ਜਾਣਗੇ ਜੇ ਉਹ ਮਤਲਬ ਕਿਵੇਂ ਦੇਖਦੇ ਹੋ?
ਦੇਖੋ ਜੀ, ਉਹ ਬਹੁਤ ਕੁਝ ਕਹਿਣਗੇ।
ਤੁਸੀਂ ਸਰਕਾਰ ਦੇ ਵਿੱਚ
ਦੇਖੋ, ਉਹਨਾਂ ਨੇ ਤਾਂ 15 ਲੱਖ ਦਾ ਵਾਅਦਾ ਵੀ ਕੀਤਾ ਸੀ।
ਠੀਕ ਹੈ ਜੀ।
ਠੀਕ ਹੈ ਜੀ, ਉਹਨਾਂ ਨੇ ਤਾਂ 2 ਕਰੋੜ ਨੌਕਰੀਆਂ ਹਰ ਸਾਲ ਕਿਹਾ ਸੀ, ਪਰ ਅਸੀਂ ਤਾਂ ਨੌਕਰੀਆਂ ਵੀ ਦੇ ਰਹੇ ਹਾਂ। ਅੱਜ 43 ਤੋਂ ਲੈ ਕੇ 45,000 ਦੇ ਕਰੀਬ ਨੌਕਰੀਆਂ ਮਿਲ ਗਈਆਂ ਔਰ 48,000 ਕੱਚੇ ਜਿਹੜੇ ਸਾਡੇ EMPLOYEES ਸੀ ਉਹ ਵੀ ਪੱਕੇ ਕੀਤੇ ਨੇ।
ਠੀਕ ਹੈ।
ਤੇ ਪੰਜਾਬ ਜਿਹੜਾ ਹਮੇਸ਼ਾ ਸਹੀ ਦਿਸ਼ਾ ਨੂੰ ਜਾ ਰਿਹਾ ਔਰ ਇਹ ਉਪਲਬਧੀਆਂ।
ਤੇ ਕੀ ਲੱਗਦਾ ਵੀ ਜਿਹੜਾ ਹੁਣ ਪੰਜਾਬ ਦੀ ਆਪਾਂ ਗੱਲ ਕਰੀਏ, ਪਟਿਆਲਾ ਡਿਸਟ੍ਰਿਕਟ ਦੀ ਗੱਲ ਕਰੀਏ, ਡਾਕਟਰ ਬਲਬੀਰ ਸਿੰਘ ਜੀ ਜੋ ਸਿਹਤ ਮੰਤਰੀ ਪੰਜਾਬ ਨੇ, ਕਿੱਥੇ ਕੁ ਤੱਕ ਲੀਡ ਕਰਨਗੇ, ਕਿੰਨੇ ਕੁ ਤੱਕ ਲੀਡ ਜਾਊ?
ਦੇਖੋ ਜੀ, ਜਿੱਥੇ ਸਾਡੇ ਸਿਹਤ ਮੰਤਰੀ ਬਲਬੀਰ ਸਿੰਘ ਜੀ ਦਾ ਉਹਦਾ ਸਵਾਲ ਆ, ਸਭ ਨੂੰ ਪੜ੍ਹੇ ਲਿਖੇ ਤੇ ਇੱਕ ਇਮਾਨਦਾਰ, ਔਰ ਉਹਨਾਂ ਨੇ ਸਿਹਤ ਦੇ ਖੇਤਰ 'ਚ ਏਡੇ ਵੱਡੇ ਕੰਮ ਕੀਤੇ ਨੇ। ਮੇਰੇ ਖਿਆਲ ਪਟਿਆਲੇ ਦਾ ਕੋਈ ਪਿੰਡ ਨਹੀਂ ਜਿੱਥੇ ਉਹਨਾਂ ਨੇ ਮਤਲਬ ਆਪਣਾ ਕੈਂਪ ਲਾ ਕੇ ਲੋਕਾਂ ਨੂੰ ਸਹੂਲਤਾਂ ਨਹੀਂ ਦਿੱਤੀਆਂ।
ਲੀਡ ਕਿੰਨੇ ਤੱਕ ਕਰ?
ਦੇਖੋ ਜੀ, ਲੀਡ ਤਾਂ ਦੇਖੋ, ਮੇਰੇ ਖਿਆਲ 'ਚ ਜਿਹੜੀ ਪਿਛਲੇ 2 ਦਿਨ ਦੀ
ਫਾਈਟ ਕਿਹੜੀ ਪਾਰਟੀ ਨਾਲ, ਬੀਜੇਪੀ ਨਾਲ ਮੰਨਦੇ ਹੋ, ਅਕਾਲੀ ਦਲ ਮੰਨਦੇ ਹੋ ਜਾਂ ਆਪਣਾ ਕਾਂਗਰਸ ਨਾਲ ਮੰਨਦੇ ਹੋ?
ਨਹੀਂ, ਪਿਛਲੀ ਜਿਹੜੀ 2 ਦਿਨਾਂ ਦੀ ਕੰਪੇਨ ਚੱਲ ਰਹੀ ਆ, ਮੈਂ ਨਹੀਂ ਕਹਿੰਦਾ, ਮੀਡੀਆ ਹੀ ਕਹਿੰਦਾ ਕਿ ਤੁਸੀਂ ਕਾਫੀ ਅੱਗੇ ਨਿਕਲ ਗਏ।
ਫਾਈਟ ਕਿਹਦੇ ਨਾਲ ਮੰਨਦੇ ਹੋ? ਠੀਕ ਹੈ, ਠੀਕ ਹੈ
ਔਰ ਕੱਲ੍ਹ ਤੋਂ ਬਾਅਦ ਮੇਰੇ ਖਿਆਲ ਸਾਨੂੰ ਕਹਿਣ ਦੀ ਲੋੜ ਨਹੀਂ ਪੈਣੀ, ਮੀਡੀਆ ਤੇ ਜਿਹੜੇ ਲੋਕ ਨੇ, ਜਨਤਾ ਸਭ ਨਾਲੋਂ ਬੜੀ ਹੁੰਦੀ ਆ।
ਠੀਕ ਹੈ ਜੀ, ਠੀਕ ਬਿਲਕੁਲ।
ਕੱਲ੍ਹ ਤੋਂ ਬਾਅਦ ਜੋ ਜਨਤਾ ਕਹੂਗੀ ਉਹੀ ਸਹੀ ਫੈਸਲਾ ਹੋਊ।
ਇੱਕ ਤੁਹਾਡਾ ਆਹ ਛਪਾਇਆ ਹੋਇਆ ਜੀ ਮੈਂ ਦੇਖ ਰਿਹਾ, ਇਹ ਮਤਲਬ ਜਿਹੜਾ ਡਾਕਟਰ ਬਲਬੀਰ ਸਿੰਘ ਉਮੀਦਵਾਰ ਲੋਕ ਸਭਾ ਹਲਕਾ, ਇਹ ਪੰਜਵਾਂ ਨੰਬਰ ਹੈ ਜੀ।
ਹਾਂਜੀ, ਇਹ ਪੰਜਵਾਂ ਨੰਬਰ ਬਟਨ ਦਾ ਜੀ।
ਹਾਂ, ਦਿਖਾਇਓ ਜੀ ਉਧਰ ਨੂੰ ਸਾਡੇ ਮੀਡੀਆ।
ਹਾਂ, ਅਸੀਂ ਇਹ 5 ਨੰਬਰ ਬਟਨ ਨੂੰ ਦਬਾਓ, ਠੀਕ ਹੈ ਜੀ।
ਠੀਕ ਹੈ,
ਝਾੜੂ ਚੱਲੂਗਾ ਤਾਂ ਸਾਡੇ ਪੰਜਾਬ ਦੀ ਸਫਾਈ ਹੋਊਗੀ, ਔਰ ਪੰਜਾਬ ਦੀ ਸਫਾਈ ਹੋਊਗੀ ਤਾਂ ਰੰਗਲਾ ਪੰਜਾਬ ਬਣੂਗਾ ਜੀ।
ਠੀਕ ਹੈ। ਕਿਤੇ ਕਿਤੇ ਉਹ ਕੰਮ ਨਾ ਹੋਵੇ ਜਿਹੜਾ ਪੰਜਵਾਂ ਨੰਬਰ ਹੈ, ਕਹਿੰਦੇ ਪਹਿਲੇ ਤੇ ਪਹੁੰਚ ਜੇ।
ਉਹ ਨਹੀਂ ਨਹੀਂ, ਇਹ ਤਾਂ ਕਿਆਸ ਰਾਈਆਂ ਹੁੰਦੀਆਂ ਜੀ, ਤੇ ਇਹ ਤਾਂ ਕਈ ਥਾਂ ਤੇ ਜੇ 8ਵਾਂ ਨੰਬਰ ਹੋਵੇ ਉਹਦੇ 'ਚ ਕੀ ਹੁੰਦਾ।
ਠੀਕ ਹੈ ਜੀ, ਅੱਛਾ,
ਇਹ ਤਾਂ ਜਦੋਂ ਵੀ ਇਹ ਚੁਣਿਆ ਜਾਂਦਾ, ਇਹ ਤਾਂ ਰੈਂਡਮਲੀ ABC ਜਿਵੇਂ ਆਉਂਦੀ ਆ ਉਵੇਂ ਉਹਦੇ ਨਾਂ ਆਉਂਦੇ ਨੇ, ਉਸ ਹਿਸਾਬ ਨਾਲ ਨਾਂ ਆਉਂਦਾ ਜੀ।
ਠੀਕ ਹੈ, ਉਸ ਹਿਸਾਬ ਨਾਲ। ਅੱਛਾ,
ਔਰ ਅੱਗੇ ਗੱਲ ਆ ਜੀ, ਆਮ ਆਦਮੀ ਪਾਰਟੀ ਦੀ ਕਹਿਣੀ ਤੇ ਕਰਨੀ ਚ ਫਰਕ।
ਜਿਵੇਂ 13 ਕਹਿੰਦੇ ਕਿਤੇ ਏਕਾ ਪਿੱਛੇ ਲੱਗ ਜੇ, 15 ਹੋਣਾ ਹੈ ਟਾਈਮ ਤੇ 15 ਐਮਪੀ, ਜਿਵੇਂ ਰਾਤ ਉਹ ਦੱਸ ਰਹੇ ਸੀ ਹਨਾ।
ਨਾ ਨਹੀਂ 13 ਜੀ, ਤੁਸੀਂ ਇਹਦਾ ਪ੍ਰਤੱਖ ਦੇਖੋ, ਇਹ ਪੰਜਾਬ ਦੇ ਲੋਕ ਨੇ, ਪੰਜਾਬ ਦੇ ਲੋਕ ਪਿਛਲੇ ਸਮੇਂ ਨਾਲੋਂ ਇਹਨਾਂ ਨੇ ਜਿਹੜੇ ਇੱਕ ਚੇਤਨਾ ਦਾ ਪੱਧਰ ਆਇਆ, ਖਾਸ ਕਰ ਰਾਜਨੀਤਿਕ ਚੇਤਨਾ ਜਿਹੜੀ ਆਈ ਆ, ਇਹ ਉਹਦਾ ਤੁਹਾਨੂੰ ਜਿਹੜਾ ਉਹਦਾ ਇੱਕ ਦੇਖਣ ਨੂੰ ਮਿਲੂਗਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਇੱਕ ਹੋਰ ਰਾਮ ਤੁਹਾਡੇ ਦਿਲ ਚ ਹੈਗੇ?
ਰਾਮ ਤਾਂ ਸਾਰੇ ਦੁਨੀਆ 'ਚ ਹੈ ਜੀ, ਦਿਲ 'ਚ।
ਠੀਕ ਹੈ। ਨਹੀਂ, ਬੀਜੇਪੀ ਆਏ ਕਹਿੰਦੇ ਨੇ ਅਸੀਂ ਰਾਮ ਲੈ ਕੇ ਆਏ, ਹਮ ਰਾਮ ਕੋ ਲਾਏਂਗੇ ਜੋ।
ਦੇਖੋ, ਮੈਂ ਜ਼ਿਆਦਾ ਨਹੀਂ ਕਰਦਾ, ਮੈਂ ਖੁਦ ਬ੍ਰਾਹਮਣ ਦੇ ਪਰਿਵਾਰ ਚੋਂ ਹਾਂ, ਪੂਰਾ ਅਸੀਂ ਬਤਸ਼ ਰਿਸ਼ੀ ਦੀ ਔਲਾਦ ਆ, ਠੀਕ ਹੈ ਜੀ।
ਹਾਂਜੀ, ਠੀਕ ਹੈ ਜੀ, ਠੀਕ,
ਔਰ ਉਹਦੇ 'ਚੋਂ ਅਸੀਂ ਰਾਮ ਤਾਂ ਇਹ ਤਾਂ ਵਿਚਾਰੇ ਹੁਣ ਆਏ ਨਹੀਂ ਲੈਣ ਵਾਸਤੇ, ਅਸੀਂ ਸਦੀਆਂ ਤੋਂ ਵੀ ਜਿਹੜਾ ਇਹਦਾ ਰਾਮ ਦਾ ਉਹ ਆ, ਉਹ ਕਰਦੇ ਆ ਰਹੇ ਆ ਜੀ, ਔਰ ਲੋਕ ਗੁਣਗਾਨ ਕਰਦੇ ਆ ਰਹੇ ਆ।
ਠੀਕ ਹੈ, ਠੀਕ ਹੈ, ਠੀਕ,
ਸਾਡੇ ਗੁਰੂ ਗ੍ਰੰਥ ਸਾਹਿਬ 'ਚ ਦੇਖ ਲਓ ਜੀ ਕਿੰਨੀ ਵਾਰ ਰਾਮ ਲਿਖਿਆ, ਠੀਕ ਹੈ ਜੀ।
ਠੀਕ ਹੈ,
ਇਹ ਕੌਣ ਹੁੰਦੇ ਆ ਰਾਮ ਨੂੰ ਲੈਣ ਵਾਲੇ? ਐਵੇਂ ਇੱਕ ਜੁਮਲਾ ਲਾ ਲਓ, ਇੱਕ ਉਹ ਇੱਕ ਵੋਟਾਂ ਦਾ ਵੋਟ ਬਟੋਰੂ ਰਾਜਨੀਤੀ ਆ।
ਠੀਕ ਹੈ।
ਅਸੀਂ ਇਹ ਰਾਜਨੀਤੀ 'ਚ ਵਿਸ਼ਵਾਸ ਨਹੀਂ ਰੱਖਦੇ, ਅਸੀਂ ਲੋਕਾਂ ਦੇ ਕੰਮਾਂ ਦੀ ਰਾਜਨੀਤੀ ਕਰਦੇ। ਔਰ ਜਿਹੜਾ ਕੱਲ੍ਹ ਦਾ ਇਕੱਠ ਲਈ ਮੈਂ ਤਾਂ ਸਾਰੇ ਸਾਡੇ ਨਾਭਾ ਨਿਵਾਸੀਆਂ ਨੂੰ ਅਪੀਲ ਕਰੂੰਗਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਇੱਥੇ ਆਗਮਨ ਤੇ ਸਾਰੇ ਭੈਣ ਵੀਰ ਜਿਹੜੇ ਸਾਡੇ ਭਰਾ ਨੇ ਉਹ ਜਿਹੜੇ ਇਹਦੇ 'ਚ ਆਪਣਾ ਹਿੱਸਾ ਲੈਣ।
ਠੀਕ, ਠੀਕ ਹੈ,
ਔਰ ਸਾਡੇ ਜਿਹੜੇ ਆ ਇੱਕ ਕਹਿੰਦੇ ਆ ਨਾ ਵੀ ਇੱਕ ਬਹੁਤ ਵੱਡੇ ਕਹਿੰਦਾ ਇੱਕ ਇਨਕਲਾਬੀ ਜਿਹੜੀ ਪਿਛਲੇ ਸਮੇਂ 'ਚ ਉਹਨਾਂ ਨੇ ਪੰਜਾਬ 'ਚ ਲਿਆਂਦਾ, ਉਹ ਨੇਤਾ ਦੇ ਵਿਚਾਰ ਸੁਣੋ, ਤਾਂ ਜਿਨ੍ਹਾਂ ਨੇ ਪੰਜਾਬ ਨੂੰ ਐਡਾ ਵੱਡਾ ਬਦਲਾਅ ਦਿੱਤਾ ਹੈ।
ਠੀਕ ਹੈ,
ਇੰਨਾ ਕਹਿੰਦਾ ਮੈਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ। ਤੁਸੀਂ ਕੱਲ੍ਹ ਨੂੰ ਜ਼ਰੂਰ ਸਹੀ ਜੀ ਪਟਿਆਲਾ ਗੇਟ 4 ਵਜੇ ਆਓ ਔਰ ਉਸ ਜਿਹੜੀ ਆ ਭਗਵੰਤ ਸਿੰਘ ਮਾਨ ਜੀ ਦਾ ਅਸੀਂ ਰਲ ਮਿਲ ਕੇ ਸਵਾਗਤ ਕਰੀਏ ਤੇ ਉਹਨਾਂ ਨੂੰ ਵਿਚਾਰ ਸੁਣੀਏ। ਆਮ ਆਦਮੀ ਪਾਰਟੀ ਜਿੰਦਾਬਾਦ, ਜਿੰਦਾਬਾਦ।
4 ਤਰੀਕ ਨੂੰ ਇਹਨਾਂ ਦੇ ਬਿਆਨ ਆਉਣਗੇ, ਹਾਂਜੀ ਅਸੀਂ ਆਪਣੀ ਪਾਰਟੀ ਦੇ ਵਿੱਚ ਇਹਦਾ ਮੰਥਨ ਕਰਾਂਗੇ, ਇਹ 13 ਦੀਆਂ 13 ਕਿਉਂ ਹਾਰੇ। ਇਹ ਇਹਨਾਂ ਦਾ ਸਾਲ ਲੰਘ ਜਾਣਾ ਮੰਥਨ 'ਚ, ਉਦੋਂ ਬਾਅਦ ਮੰਥਨ ਤੋਂ ਬਾਅਦ ਇਹ ਲੜਨਗੇ। 2 ਸਾਲ ਇਹਨਾਂ ਦੇ ਲੜਾਈ 'ਚ ਲੰਘ ਜਾਣੇ ਆ, ਓਨੇ ਚਿਰ 'ਚ ਆਪਾਂ ਪੰਜਾਬ ਨੂੰ ਸੋਨੇ ਦੀ ਚਿੜੀ ਬਣਾ ਦੇਣਾ।